ਸ਼੍ਰੋਮਣੀ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਵਾਸੀਆਂ ਵਾਸਤੇ ਦਿਲ ਨੂੰ ਛੂਹਣ ਵਾਲੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ। ਅੱਜ ਹਲਕਾ ਜਗਰਾਓਂ ਦੀ ਸੰਗਤ ਨੇ ਜਿੰਨਾ ਪਿਆਰ ਦਿੱਤਾ ਉਹ ਸ਼ਬਦਾਂ ਵਿੱਚ ਬਿਆਨ ਕਰਨਾ ਹੀ ਔਖਾ ਹੈ। ਵੈਸੇ ਤਾਂ ਹਲਕੇ ਦੇ ਹਰ ਪਿੰਡ, ਨਗਰ ਨੇ ਪੰਜਾਬ ਬਚਾਓ ਯਾਤਰਾ ਦਾ ਨਿੱਘਾ ਸਵਾਗਤ ਕੀਤਾ, ਪਰ ਫਿਰ ਵੀ ਜੋ ਨਗਰ ਡੱਲਾ ਅਤੇ ਸ਼ਹਿਰ ਜਗਰਾਓਂ ਦੇ ਵਸਨੀਕਾਂ ਨੇ ਮਾਣ ਸਤਿਕਾਰ ਬਖਸ਼ਿਆ ਉਹ ਮੈਂ ਸਾਰੀ ਉਮਰ ਨਹੀਂ ਭੁੱਲ ਸਕਦਾ। ਮੈਂ ਜਗਰਾਓਂ ਹਲਕੇ ਦੇ ਹਰ ਨੌਜਵਾਨ ਵੀਰ, ਭੈਣ, ਬਜ਼ੁਰਗ ਨਾਲ ਵਾਅਦਾ ਕਰਦਾ ਹਾਂ ਕਿ ਤੁਹਾਡੀ ਹਰ ਜ਼ਰੂਰਤ ਵਿੱਚ ਹਮੇਸ਼ਾ ਤੁਹਾਡੇ ਨਾਲ ਇੱਕ ਪਰਿਵਾਰ ਦਾ ਮੈਂਬਰ ਬਣ ਕੇ ਖੜਾਂਗਾ। ਇਸ ਮੌਕੇ ਮੈਂ ਵਧਾਈ ਦਿੰਦਾ ਹਾਂ ਹਲਕੇ ਦੇ ਮੁੱਖ ਸੇਵਾਦਾਰ ਐਸ ਆਰ ਕਲੇਰ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੀ ਸਮੇਤ ਸ਼੍ਰੋਮਣੀ akali dal ਦੇ ਸਾਰੇ ਆਗੂ ਅਤੇ ਸਾਹਿਬਾਨਾਂ ਨੂੰ ਜਿਨ੍ਹਾਂ ਦੀ ਮਿਹਨਤ ਨੇ ਯਾਤਰਾ ਨੂੰ ਕਾਮਯਾਬ ਬਣਾਇਆ। ਪੰਜਾਬ ਬਚਾਓ ਯਾਤਰਾ ਦੌਰਾਨ ਹਲਕਾ ਰਾਏਕੋਟ ਦੀ ਸੰਗਤ ਵੱਲੋਂ ਮਿਲੇ ਪਿਆਰ ਅਤੇ ਸਤਿਕਾਰ ਲਈ ਧੰਨਵਾਦੀ ਹਾਂ। ਇਸ ਹੁੰਗਾਰੇ ਲਈ ਹਲਕੇ ਦੇ ਮੁੱਖ ਸੇਵਾਦਾਰ ਸ਼੍ਰੀ ਬਲਵਿੰਦਰ ਸਿੰਘ ਸੰਧੂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਜਗਜੀਤ ਸਿੰਘ ਤਲਵੰਡੀ, ਯੂਥ akali dal ਦੇ ਆਗੂ ਪ੍ਰਭਜੋਤ ਸਿੰਘ ਧਾਲੀਵਾਲ ਅਤੇ ਪਾਰਟੀ ਦੀ ਸਾਰੀ ਲੀਡਰਸ਼ਿਪ ਅਤੇ ਵਰਕਰ ਸਾਹਿਬਾਨਾਂ ਨੂੰ ਵਧਾਈ। ਤੁਹਾਨੂੰ ਦੱਸ ਦਈਏ ਜੀ, ਵੱਡੀ ਖਬਰ, ਪੰਜਾਬ ਬਚਾਓ ਯਾਤਰਾ ਦੇ ਵਿੱਚ ਵੱਡਾ ਹੁੰਗਾਰਾ ਮਿਲਦਾ ਪਿਆ ਹੈ ਸ਼੍ਰੋਮਣੀ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਉਹਨਾਂ ਨੇ ਪੰਜਾਬ ਬਚਾਓ ਯਾਤਰਾ ਪੂਰੇ ਪੰਜਾਬ ਵਿੱਚ ਕੱਢੀ ਹੋਈ ਹੈ ਜੀ। ਲੋਕੀ ਬਹੁਤ ਜ਼ਿਆਦਾ ਸਮਰਥਨ ਕਰਦੇ ਪਏ ਹੈਗੇ। ਪੰਜਾਬ ਦੀ ਹਾਲਤ ਖਰਾਬ ਹੈਗੀ ਹੈ, ਜਿਵੇਂ ਕਿ ਸ਼੍ਰੋਮਣੀ akali dal ਦੱਸ ਰਹੀ ਹੈ, ਤੇ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਨਾਲ ਮਿਲ ਰਹੇ ਹੈਗੇ ਹੈ, ਦਿਲ ਦੀ ਗੱਲ ਸਾਂਝੀ ਕਰਦੇ ਹੈ। ਤੇ ਇਸ ਵਾਰ ਉਹਨਾਂ ਨੇ ਭਾਵੁਕ ਕਰਨ ਵਾਲੀ ਗੱਲ ਕਹੀ। ਉਹਨਾਂ ਨੇ ਸਾਰੇ ਜਿਹੜੇ ਵਰਕਰ ਸੀਗੇ, ਸਾਹਿਬਾਨ ਸੀਗੇ, ਜਿਨ੍ਹਾਂ ਨੇ ਪੰਜਾਬ ਬਚਾਓ ਯਾਤਰਾ ਨੂੰ ਵਧੀਆ ਬਣਾਇਆ ਹੈ, ਸਫਲ ਬਣਾਇਆ ਹੈ, ਉਹਨਾਂ ਦਾ ਧੰਨਵਾਦ ਕੀਤਾ। ਲੀਡਰ ਉਹੀ ਹੁੰਦਾ ਹੈ ਜੋ ਆਪਣੇ ਲੋਕਾਂ ਨੂੰ ਧੰਨਵਾਦ ਕਰਦਾ ਹੈ, ਨਾ ਕਿ ਕੰਮ ਨਿਕਲਣ ਤੇ ਉਹਨਾਂ ਨੂੰ ਨਹੀਂ ਬੁਲਾਉਂਦਾ। ਇਹ ਸੁਖਬੀਰ ਸਿੰਘ ਬਾਦਲ ਵਧੀਆ ਕੰਮ ਕਰ ਰਹੇ ਹੈ। ਤੁਸੀਂ ਇਸ ਵਾਰ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, ਪੂਰੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੋ ਹੈ ਯਾਤਰਾ ਕਰਦੇ ਪਏ ਹੈਗੇ। ਉਹਨਾਂ ਨੇ ਜੋ ਹੈ ਦਿਲ ਨੂੰ ਛੂਹਣ ਵਾਲੀ ਗੱਲ ਕਹੀ, ਸਾਰਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਪੰਜਾਬ ਬਚਾਓ ਯਾਤਰਾ ਸਫਲ ਬਣਾਉਣ ਲਈ ਸਾਰਿਆਂ ਦਾ ਧੰਨਵਾਦ। ਉਹ ਬੱਚਿਆਂ ਨੂੰ ਵੀ ਮਿਲਦੇ ਪਏ ਹੈ ਜੀ, ਬਜ਼ੁਰਗਾਂ ਨੂੰ ਵੀ ਮਿਲਦੇ ਪਏ ਹੈਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਪਰਿਵਾਰ ਆਪਣੇ ਜੋ ਹੈ ਬੰਦਾ ਆਪਣੇ ਬੱਚਿਆਂ ਨਾਲ ਜਾ ਰਿਹਾ ਸੀਗਾ, ਵਾਈਫ ਦੇ ਨਾਲ ਵੀ, ਤੇ ਉਹ ਬੜਾ ਖੁਸ਼ ਹੋਇਆ ਜਦ ਉਹਨੇ ਸੁਖਬੀਰ ਸਿੰਘ ਬਾਦਲ ਨੂੰ ਦੇਖਿਆ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਕਿ ਇਹੋ ਜਿਹੇ ਵਰਕਰ ਜਿਹੜੇ ਕਿ ਪਾਰਟੀ ਨਾਲ ਔਖੇ ਸਮੇਂ 'ਚ ਵੀ ਖੜੇ ਹੈ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਉਮੀਦ ਕਰਦਾ ਹਾਂ ਤੁਸੀਂ ਇਦਾਂ ਹੀ ਸਾਡੇ ਨਾਲ ਬਣੇ ਰਹੋ ਤੇ ਅਸੀਂ ਪੰਜਾਬ ਨੂੰ ਦੁਬਾਰਾ ਜੋ ਹੈ ਸਹੀ ਰਾਹ ਤੇ ਲੈ ਕੇ ਆਵਾਂਗੇ। ਵੱਡੀ ਖਬਰ ਹੈਗੀ ਹੈ ਜੀ। ਤੁਹਾਡੇ ਇਸ ਬਾਰੇ ਕੀ ਵਿਚਾਰ, ਜ਼ਰੂਰ ਕਮੈਂਟ 'ਚ ਦੱਸੋ। ਵੀਡੀਓ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ, ਇਦਾਂ ਦੀ ਖਬਰਾਂ ਤੁਹਾਨੂੰ ਦੱਸਦੇ ਰਹਿੰਦੇ ਹੈ ਜੀ, ਤਾਂ ਕਿ ਤੁਹਾਡੇ ਤੋਂ ਕੋਈ ਖਬਰ ਨਾ ਛੁੱਟੇ। ਇਹ ਤੁਹਾਨੂੰ ਦੱਸ ਦਈਏ ਜੀ, ਜਾਂਦੇ ਜਾਂਦੇ ਸੁਖਬੀਰ ਸਿੰਘ ਬਾਦਲ ਨੇ ਜੋ ਹੈ ਪੰਜਾਬ ਬਚਾਓ ਯਾਤਰਾ ਦੌਰਾਨ ਦਿਲ ਨੂੰ ਛੂਹਣ ਵਾਲੀ ਗੱਲ ਕਹੀ।